ਆਹ ਜਲੰਧਰ ਅੰਮ੍ਰਿਤਸਰ ਜੀਟੀ ਰੋਡ ਪਿੰਡ ਰਮੀਦੀ ਦੇ ਕੋਲ ਇਹ ਸੜਕ ਹੈਗੀ, ਇਹ ਧੱਸ ਗਈ ਆ ਬਰਸਾਤ ਪੈਣ ਕਰਕੇ। ਜਿਹੜਾ ਐਨ ਐਚ ਵਨ ਵਾਲੇ ਆ, ਇਹ ਮਤਲਬ ਢਿਲਵਾਂ ਟੋਲ ਤੇ ਹਰ ਇੱਕ ਵਾਹਨ ਦੀ ਪਰਚੀ ਕੱਟਦੇ ਆ, ਲੱਖਾਂ ਰੁਪਇਆ ਰੋਜ਼ ਦਾ ਟੋਲ ਟੈਕਸ ਦੇ ਰੂਪ ਵਿੱਚ ਜਿਹੜਾ ਇਹ ਇਕੱਠਾ ਕਰ ਰਹੇ ਆ, ਤੇ ਸੜਕਾਂ ਦੀ ਜਿਹੜੀ ਹੈਗੀ ਆ ਮੁਰੰਮਤ ਉਹ ਕਿਹਨੇ ਕਰਨੀ ਹੈਗੀ ਆ? ਇੱਥੋਂ ਦੇਖੋ, ਮਤਲਬ ਇਹ ਮੇਨ ਹਾਈਵੇ ਹੈਗਾ ਜੀ ਤੇ ਇੱਥੇ ਖੱਡੇ ਪਏ ਆ। ਇਹਦਾ ਹੱਲ ਜਿਹੜੇ ਬੋਰੇ ਭਰ ਕੇ ਰੱਖ ਦੇਣਾ ਜਾਂ ਬੈਰੀਕੇਡ ਲਗਾ ਦੇਣਾ, ਇਹਦਾ ਹੱਲ ਸਿਰਫ ਇਹੀ ਆ? ਇੱਧਰ ਪੰਜਾਬ ਸਰਕਾਰ ਵੀ ਧਿਆਨ ਦੇਵੇ ਤੇ ਇਹ ਜਿਹੜੇ ਹੈਗੇ ਆ ਟੋਲ ਪਲਾਜ਼ਾ ਵਾਲੇ, ਇਹਨਾਂ ਨੂੰ ਸਖਤ ਨਿਰਦੇਸ਼ ਦਿੱਤੇ ਜਾਣ ਕਿ ਜਿਹੜੀ ਸੜਕਾਂ ਹੈਗੀਆਂ ਇਹਨਾਂ ਨੂੰ ਬਿਲਕੁਲ ਸਹੀ ਰੱਖਿਆ ਜਾਵੇ, ਇਹਨਾਂ ਨੂੰ ਰਿਪੇਅਰ ਕਰਨ ਬਿਲਕੁਲ ਚੰਗੀ ਤਰ੍ਹਾਂ। ਜੇ ਕਿਸੇ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਉਹਦੀ ਭਰਪਾਈ ਜਿਹੜੀ ਆ ਟੋਲ ਪਲਾਜ਼ਾ ਢਿਲਵਾਂ ਵਾਲੇ ਕਰਨਗੇ।